ਸਵਾਗਤ ਹੈ ਤੁਹਾਡਾ ਅੱਜ ਦੇ ਪਹਿਲੇ ਵਲੌਗ 'ਚ। ਤੇ ਪਰਨਾ ਵੀ ਮੇਲਾ ਦਾ ਅੱਜੇ ਬੰਨਿਆ ਇਹ।
ਇਹ ਨਵਾਂ, ਇਹ ਭਾਬੀ ਨੇ ਪੱਗ ਉਹ ਦਿੱਤੀ ਆ ਗਿਫਟ।
ਸਾਨੂੰ ਪਤਾ ਨਹੀਂ ਕਦੋਂ ਗਿਫਟ ਗੁਫਟ ਆਉਣੇ ਨੇ। ਵੀਰੇ ਪਰਨੇ ਦੀ ਵੀ ਸਾਡੀ ਟੌਰ ਹੈ।
ਯੂਨੀਵਰਸਿਟੀ ਆ ਕੇ
ਅਸੀਂ ਯੂਨੀਵਰਸਿਟੀ ਐਂਟਰੀ ਮਾਰਤੀ ਹੈ ਜੀ। ਇਹਨੂੰ ਬਣਾਇਆ ਵਾ ਇੰਟਰਨੈਸ਼ਨਲ ਮੰਗਤਾ। ਅੱਜ ਤੁਸੀਂ ਤੁਸੀਂ ਚਿਹਰਿਆਂ ਤੇ ਨੂਰ ਦੇਖੋ, ਅੱਜ ਤੁਸੀਂ ਰੁਪਈਏ ਮਿਲਣੇ ਨੇ।
ਚਾਹ ਹੀ ਬਹੁਤ ਆ, ਦਸ ਕਿੱਲੇ ਵਾਲੀ ਚਾਹ ਪੀਣੀ ਅੱਜ।
ਆਦਾ ਮੁੰਡਾ ਚੁੱਪ ਕਰੋ ਓਏ। ਲਓ ਜੀ, ਕਹਿੰਦੇ ਤੁਸੀਂ ਸਾਡੇ ਚਿਹਰੇ ਦੀ ਖੁਸ਼ੀ ਦੇਖਦੇ ਹੋਗੇ, ਆਹ ਰੁਪਈਏ ਮਿਲ ਗਏ, ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ।
ਵੀ
ਬੁੱਕਾਂ ਸੀ ਇਸ਼ੂ ਕਰਾ ਲਈਆਂ ਨੇ ਲਾਇਬ੍ਰੇਰੀ ਚੋਂ, ਉਹ ਪੜ੍ਹ ਵੀ ਲਈਏ ਹਨਾ। ਉਹ ਹਾਸੀ ਮਖੌਲ ਤਾਂ ਕਰਦੇ ਹੀ ਰਹਿੰਦੇ ਆ।
ਤੇ ਸਾਡੇ ਨਾਲ ਇੱਕ ਹੋਰ ਪੁਰਾਣੀ ਜੁੜ ਚੁੱਕਿਆ ਹੈ। ਇਹ ਵੀਰ ਨੇ ਇੱਕ ਸਮੋਸੇ ਦੀ ਸੇਵਾ ਕਰੀ, ਮਹਾਰਾਜ ਇਹਨੂੰ ਭਾਗ ਲਾਉਣ, ਅੱਗੇ ਤੋਂ ਦੋ ਦੀ ਕਰੇ ਉਹਦੇ।
ਬੱਲਾ ਬੱਲਾ ਬੱਲਾ, ਉਹ ਸੇਲ ਲੱਗੀ ਆ ਚਾਚਾ ਅੱਜ। ਉਹ ਜਿਵੇਂ ਕਹਿੰਦੇ ਬੈਂਕ ਵਾਲੀ ਦੇ ਆਕਸ਼ਨ ਹੈ।
स्वागत तो करो हमारा।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਲਓ ਜੀ, ਅੱਜ ਆਪਾਂ ਆਪਣਾ thirty day vlog challenge start ਕਰਦੇ ਆ। ਤੇ ਸਵਾਗਤ ਹੈ ਤੁਹਾਡਾ ਅੱਜ ਦੇ ਪਹਿਲੇ ਵਲੌਗ 'ਚ।
तो चलिए शुरू करते हैं।
ਤੇ ਪਹਿਲੇ ਦਿਨ ਹੀ ਸਵੇਰੇ ਉੱਠੇ, ਜਿੰਮ ਲਾਈ ਟੌਰ ਨਾਲ। ਹੁਣ ਆਹ ਦੇਖੋ ਆਪਣੀ ਡਾਈਟ ਲੈਣ ਆਇਆ ਆਹ ਸਿਆਣਾ ਬਜ਼ੁਰਗ ਬੰਦਾ। ਦੇਖੋ ਆਉਂਦੇ ਨੂੰ ਆਪਾਂ ਸ਼ੇਕ ਬੁਲਾਤਾ। ਕੱਲ ਨੂੰ ਕਹਿਣ ਜੋਗਾ ਨਹੀਂ ਮੈਨੂੰ ਚਾਹ ਪਾਣੀ ਕੋਈ ਪੁੱਛਿਆ ਨਹੀਂ ਹੈਗਾ। ਅੱਜ ਆ ਬਾਪੂ ਵਾਲੀ ਜੈਕਟ ਪਾਈ,
ਇਹ ਇਹ ਸੂਟ ਸੀਗਾ ਪੂਰਾ,
ਪਰ ਪਰਨਾ ਵੀ ਮੇਲਾ ਦਾ ਅੱਜੇ ਬੰਨਿਆ ਇਹ।
ਇਹ ਨਵਾਂ, ਇਹ ਭਾਬੀ ਨੇ ਪੱਗ ਉਹ ਦਿੱਤੀ ਆ ਗਿਫਟ।
कौन है ये लोग? कहां से आते हैं ये?
ਸਾਨੂੰ ਪਤਾ ਨਹੀਂ ਕਦੋਂ ਗਿਫਟ ਗੁਫਟ ਆਉਣੇ ਨੇ। ਇੱਧਰ ਗਿਫਟ ਹੈ।
ਉਹ ਪਰ ਛੋਟੀ ਦੇਤੀ ਉਹਨੇ, ਮੈਂ ਤਾਂ ਪੁੱਛਿਆ ਨਹੀਂ।
ਚੱਲ ਕੋਈ ਨਹੀਂ, ਸੋਹਣੀ ਸੋਹਣੀ ਤਾਂ ਲੱਗਦੀ ਆ ਬੰਨੀ ਵੀ।
ਸਵਾ ਸੱਤ ਦੀ ਰੰਗ ਉਹਨੇ ਉਹ ਦਿੱਤਾ, ਕਹਿੰਦੀ ਹੁਣ ਤੇਰੀ ਉਮਰ ਆ।
ਹਾਏ, ਸਾਡੇ ਤੇ ਪਤਾ ਨਹੀਂ ਕਦੋਂ ਟਾਈਮ ਆਉਣਾ ਵੀ ਸਾਨੂੰ ਵੀ ਕੋਈ ਗਿਫਟ ਕਰੂਗਾ। ਹਸਤਾ ਬਸ ਆਏ ਮੈਨੂੰ ਲੱਗਦਾ ਵਲੌਗ ਬਣਾਉਣੇ ਆਏ ਆ ਬਸ। ਤੇ ਬਾਕੀ ਲਓ ਜੀ, ਅੱਜ ਆਪਾਂ ਹੁਣ ਸਭ ਤੋਂ ਪਹਿਲਾਂ ਜਾਵਾਂਗੇ ਆਪਣੇ ਸਟੂਡੀਓ, ਉੱਥੇ ਬੈਗ ਰੱਖਾਂਗੇ। ਵੈਸੇ ਠੰਡ ਹੋ ਗਈ ਆ, ਬੈਗ ਬੂਗ ਰੱਖਾਂਗੇ, ਕੋਟ ਕੂਟ ਲਾ ਕੇ ਫਿਰ ਜਾਵਾਂਗੇ ਯੂਨੀਵਰਸਿਟੀ, ਉੱਥੋਂ ਅਸੀਂ ਲੈਣੀ ਆ ਬਾਈਕ। ਫਿਰ ਅਸੀਂ ਥੋੜੇ ਅਮੀਰ ਹੋਣਾ, ਇੱਕ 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 ਦੋ ਘੰਟੇ ਦੀ ਅਮੀਰੀ ਹੋਣੀ ਆ।
ਨਾਲ ਉਹਦੇ ਵੀ ਗਰੀਬ ਹੋਣਾ।
ਉਦੋਂ ਬਾਅਦ ਚਲੋ ਨਾਲ ਦੀ ਨਾਲ ਥੋੜੇ ਜਿਹੇ ਫੇਰ ਗਰੀਬ ਹੋ ਜਾਵਾਂਗੇ, ਲੈਵਲ ਸਾਡਾ ਫੇਰ ਡਾਊਨ ਹੋ ਜਾਊਗਾ। ਬਾਕੀ ਮਿਲਦੇ ਆ ਫਿਰ ਸਟੂਡੀਓ ਕਿ ਯੂਨੀਵਰਸਿਟੀ? ਹੁਣ ਤਾਂ ਯੂਨੀਵਰਸਿਟੀ ਮਿਲਾਂਗੇ।
ਯੂਨੀਵਰਸਿਟੀ ਮਿਲਾਂਗੇ ਹੁਣ।
ਓਕੇ, ਸਤਿ ਸ਼੍ਰੀ ਅਕਾਲ। ਲਓ ਜੀ, ਆਪਾਂ
ਪਰਨੇ ਬੰਨ ਕੇ ਦੋਹਰਾ ਪਾ ਕੇ ਯੂਨੀਵਰਸਿਟੀ ਆ ਕੇ
ਵੀਰੇ ਪਰਨੇ ਦੀ ਵੀ ਸਾਡੀ ਟੌਰ ਹੈ। ਅਸੀਂ ਯੂਨੀਵਰਸਿਟੀ ਐਂਟਰੀ ਮਾਰਤੀ ਹੈ ਜੀ। ਬਹੁਤ ਦੇ ਇੱਥੇ ਜੀ।
ਐਸ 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 ਤੇ ਤੇਰੀ ਵੀਡੀਓ ਚੱਲ, ਇੱਥੇ ਤੇਰੀ ਵੀਡੀਓ ਚੱਲਦੀ ਹੁੰਦੀ ਆ।
ਹਾਂ, ਇਹਨੂੰ ਬਣਾਇਆ ਵਾ ਇੰਟਰਨੈਸ਼ਨਲ ਮੰਗਤਾ।
अरे कहना क्या चाहते हो?
ਲਓ ਜੀ, ਪਹਿਲਾਂ ਕੋਈ ਆ ਗਿਆ ਸੀ ਤਾਂ ਕਰਕੇ ਅਸੀਂ ਵੀਡੀਓ ਪਾਜ਼ ਕਰ ਲਈ ਸੀ ਆਪਣੀ। ਤੇ ਆਪਾਂ ਸੀਗੇ ਵੀ ਲਓ ਜੀ, ਹੁਣ ਆਪਾਂ ਚੱਲੇ ਆ ਲਿਫਟ ਚੜ੍ਹ ਕੇ ਸਿੱਧਾ ਚੌਥੇ ਫਲੋਰ ਤੇ ਅਕਾਊਂਟ ਬ੍ਰਾਂਚ। ਅਮੀਰ ਹੋਣ, ਅਮੀਰ ਹੋਣ।
ਪੈਸੇ ਲੈਣ
अभी मजा आएगा ना भिड़ो।
ਦੌਲਤ ਲੈਣ ਚਾਹ ਹੀ ਬਹੁਤ ਆ,
ਹਨਾ। ਅੱਜ ਤੁਸੀਂ ਤੁਸੀਂ ਚਿਹਰਿਆਂ ਤੇ ਨੂਰ ਦੇਖੋ, ਅੱਜ ਤੁਸੀਂ ਰੁਪਈਏ ਮਿਲਣੇ ਨੇ।
ਦਸ ਕਿੱਲੇ ਵਾਲੀ ਚਾਹ ਪੀਣੀ ਅੱਜ।
ਆਦਾ ਮੁੰਡਾ ਚਾਹ ਪਿਲਾਉਣ ਨੂੰ ਤਿਆਰ ਆ, ਸਾਹਮਣੇ ਫੇਰ ਸਾਨੂੰ ਪੁਰਾਣੀ ਟੱਕਰ ਗਈ। ਲਓ ਜੀ ਕਹਿੰਦੇ ਸਾਡੇ ਚੁੱਪ ਕਰੋ ਏ।
ਵੇਟ ਕਰੋ।
ਲਓ ਜੀ ਕਹਿੰਦੇ ਤੁਸੀਂ ਸਾਡੇ ਚਿਹਰੇ ਦੀ ਖੁਸ਼ੀ ਦੇਖਦੇ ਹੋਗੇ, ਆਹ ਰੁਪਈਏ ਮਿਲ ਗਏ,
<laughs> Yeah, boy.
ਇਹ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ।
ਚੈੱਕ ਵਾਲਾ
ਸਤਿ ਸ਼੍ਰੀ ਅਕਾਲ। ਲਓ ਜੀ ਅੱਜ ਚਾਹ ਪੀਵਾਂਗੇ ਅਸੀਂ ਬਹੁਤ ਦਿਨਾਂ ਬਾਅਦ, ਭਾਵੇਂ ਸਾਨੂੰ ਜ਼ੁਕਾਮ ਜ਼ੁਕੂਮ ਬੁਖਾਰ ਬੁਖੂਰ ਹੋਇਆ ਵਾ, ਪਰ
ਅੱਜ ਪਹਿਲਾਂ ਪਹਿਲੀ ਤਾਂ ਕੰਟੀਨ ਵਾਲੀ ਪੀਵਾਂਗੇ, ਤੇ ਬਾਅਦ ਸ਼ਾਮ ਨੂੰ ਦੇਖਾਂਗੇ।
ਹਾਂ ਪਹਿਲਾਂ ਸਸਤੀ, ਬਾਅਦ ਚ ਫਿਰ ਸ਼ਾਮ ਨੂੰ ਦੇਖਾਂਗੇ ਕੀ ਮਾਹੌਲ ਬਣਦਾ।
ਹਾਂ,
ਪਰ ਦਿਲ ਬਾਗੋ ਬਾਗ ਹੋਇਆ ਪਿਆ ਕਹਿੰਦੇ ਮੇਰੇ ਮੇਰੇ ਉਹ ਅੱਠ ਹਜ਼ਾਰ ਰੁਪਇਆ ਇਕੱਠਾ ਹੀ।
ਅੱਠ ਹਜ਼ਾਰ ਉਹ ਉਹਦੇ ਵਾਲਾ ਕੰਮ ਕਰਨਾ, ਆਪਕੋ ਜਾਦੂ ਦਿਖਾ ਦੂੰ, ਉਹ
ਹਾਂ ਅਭੀ ਦੇਖੋ ਅੱਠ ਕਾ ਅੱਠ ਸੌ ਬਣਾ ਦੂੰ।
ਉਹ ਕੰਮ ਕਰਨਾ।
ਹਾਂ ਤੇ ਹੁਣ ਆਪਾਂ ਚੱਲੇ ਹਾਂ ਲਾਇਬ੍ਰੇਰੀ, ਥੋੜ੍ਹੀ ਸਰਚ ਜੀ ਕਰਨੀ ਹੁਣ ਥੋੜ੍ਹੀ ਅਸੀਂ ਆਪਣੀ ਪੀ ਐਚ ਡੀ ਵੱਲ ਵੀ ਧਿਆਨ ਦੇ ਲਈਏ, ਉਹ ਵੀ ਜ਼ਰੂਰੀ ਹੈ ਨਾ।
ਹੁਣ ਥੋੜਾ ਜਿਹਾ ਪੜ੍ਹ ਲਈਏ, ਪੜ੍ਹ ਲਈਏ ਥੋੜਾ ਜਿਹਾ,
ਮਿਲਦੇ ਹਾਂ ਫਿਰ।
ਕਿਉਂਕਿ ਉਹ ਜਨਵਰੀ ਦੇ ਵਿੱਚ ਸਾਡੀ ਉਹ ਹੈ ਨਾ ਸਿਕਸ ਮੰਥ ਰਿਪੋਰਟ, ਉਹਦੇ ਲਈ।
ਹਾਂ ਹੁਣ ਥੀਸਸ ਵੀ ਲਿਖਣਾ ਸ਼ੁਰੂ ਕਰਨਾ ਮੁੰਡੇ ਨੇ, ਤੇ ਮਿਲਦੇ ਹਾਂ ਲਾਇਬ੍ਰੇਰੀ 'ਚ ਜੀ।
ਹਾਂ,
ਬੁੱਕਾਂ ਅਸੀਂ ਇਸ਼ੂ ਕਰਾ ਲਈਆਂ ਨੇ ਲਾਇਬ੍ਰੇਰੀ 'ਚੋਂ, ਥੋੜ੍ਹਾ ਪੜ੍ਹ ਵੀ ਲਈਏ ਹੈ ਨਾ, ਉਹ ਹਾਸੀ ਮਖੌਲ ਤਾਂ ਕਰਦੇ ਹੀ ਰਹਿੰਦੇ ਆ। ਤੇ ਹੁਣ ਕਹਿੰਦੇ ਜੀ ਹਾਂ ਅਸੀਂ ਅਸੀਂ ਪੜਾਕੂ ਬੱਚੇ, ਅਸੀਂ ਯੂਨੀਵਰਸਿਟੀ ਦੇ ਵੀ ਪੜਾਕੂ ਬੱਚੇ ਸੀ ਕਿਸੇ ਟਾਈਮ, ਕਿਸੇ ਟਾਈਮ ਜਿੱਦਾਂ ਬਹਿਸਾਂ ਚੱਲਦੀਆਂ ਸੀਗੀਆਂ।
ਨਹੀਂ ਅਸੀਂ ਇਕੱਲੇ ਹਾਸੇ ਮਖੌਲ ਨਹੀਂ ਹੈਗੇ ਸੀ, ਸਾਨੂੰ ਹਾਸੇ ਮਖੌਲ ਵਾਲਾ ਸਮਝੋ ਨਾ, ਅਸੀਂ ਹਾਂ ਪੜ੍ਹਨ ਵਾਲੇ, ਹਮ ਹੈ ਪੰਜਾਬ ਕੇ ਪੜਾਕੂ ਬੱਚੇ। ਇਧਰ ਕੋ ਆ ਜਾਓ,
ਤੇ ਹੁਣ ਅਸੀਂ ਅੰਦਰ ਵਾਲੀ ਲਾਇਬ੍ਰੇਰੀ 'ਚੋਂ ਬੁੱਕਾਂ ਇਸ਼ੂ ਕਰਾ ਲਈਆਂ, ਬਾਹਰ ਵਾਲੀ ਲਾਇਬ੍ਰੇਰੀ ਚੱਲੇ ਹਾਂ ਜੀ, ਉੱਥੇ ਪੀਵਾਂਗੇ ਚਾਹ।
ਅਸੀਂ ਬਾਹਰ ਵਾਲੀ ਲਾਇਬ੍ਰੇਰੀ
ਤੇ ਉਹ ਕਿਸੇ ਟਾਈਮ ਉਹ ਬਹੁਤ ਫੇਮਸ ਸੀਗੀ ਸਾਡੀ ਲਾਇਬ੍ਰੇਰੀ, ਹੁਣ ਚਲੋ ਕਦੇ ਕਦੇ ਟਾਈਮ ਲੱਗਦਾ ਆ।
ਆਊਟਸਾਈਡਰ। ਹਾਂ,
ਸਤਿ ਸ਼੍ਰੀ ਅਕਾਲ। Hello from university canteen. ਇਹ ਕੰਟੀਨ 'ਚ ਪਹੁੰਚੇ ਜੀ ਤੇ ਕਹਿੰਦੇ ਜੀ ਡਾਈਟ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ, ਕੋਈ ਕਮੀ ਨਹੀਂ ਆਉਣ ਦਿੱਤੀ ਜਾ ਰਹੀ ਡਾਈਟ ਦੇ ਵਿੱਚ। ਬਾਕੀ ਕਹਿੰਦੇ ਜੀ ਅੱਜ
ਬਿਮਾਰ ਹੋਈਏ ਨਾ ਹੋਈਏ, ਠੀਕ ਹੋਈਏ,
ਉਹ ਬਿਮਾਰੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਖਾਣਾ ਪੀਣਾ ਥੋੜ੍ਹਾ ਛੱਡਣਾ ਚਾਹੀਦਾ,
ਯਾਰ ਆਉਂਦੀਆਂ ਰਹਿਣੀਆਂ ਬਿਮਾਰੀਆਂ ਤੇ ਬਿਮਾਰੀਆਂ।
ਬਿਮਾਰੀ ਤੇ ਬਿਮਾਰੀ ਦੇ ਬਿਮਾਰੀ।
ਹਾਂ,
ਤੇ ਕੰਟੀਨ 'ਚ ਅੱਜ ਰੌਣਕ ਵੀ ਬਹੁਤ ਹੈ। ਅੱਜ ਕਹਿੰਦੇ ਦੋ ਦਿਨ ਬਾਅਦ ਯੂਨੀਵਰਸਿਟੀ ਲੱਗੀ ਆ, ਦੋ ਤਿੰਨ ਦਿਨ ਬਾਅਦ, ਤਾਂ ਕਰਕੇ ਭੀੜ ਇਕੱਠ ਜਿਹਾ ਮੈਂ ਕਹਿੰਦਾ ਪੂਰਾ ਹੋਇਆ ਪਿਆ।
ਸੋਟਰ ਮੈਕਲ ਸੋਟਰ ਮੈਕਲ ਹੋਇਆ ਪਿਆ।
ਮੈਂ ਕਹਿੰਦਾ ਜੀ ਅੱਜ ਸਫਾਈ ਅਭਿਆਨ ਵੀ ਚੱਲ ਰਿਹਾ ਵਿੱਚ ਨੂੰ ਸਾਡੇ ਜਾਣ ਪਛਾਣ ਵਾਲੇ ਪਾ ਕੇ ਲੋਅਰਾਂ ਟੀ ਸ਼ਰਟਾਂ ਸਫਾਈਆਂ ਤੇ ਲੱਗੇ ਪਏ ਨੇ ਨਾ, ਤੇ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਮੈਂ ਕਹਿੰਦਾ ਜੀ ਤੀਆਂ ਲੱਗੀਆਂ ਪਈਆਂ ਨੇ ਅੱਜ ਤਾਂ। ਅਸੀਂ ਆਏ ਤਾਂ ਸੀਗੇ ਉਹੀ ਬਸ, ਫਿਰ ਇੱਥੇ ਆ ਕੇ ਇੱਥੇ ਆ ਕੇ ਦੇਖਿਆ ਕਿ ਮੇਲਾ ਹੀ ਬਹੁਤ ਭਰਿਆ ਪਿਆ ਹੈ ਨਾ।
ਆਏ ਤਾਂ ਕਿਸੇ ਚਲੋ ਤੁਸੀਂ ਫਿਰ ਰੈਸਟ ਕਰੋ, ਮੈਂ ਸਮੋਸਾ ਖਾ ਲਾਂ ਨਾ, ਤੁਸੀਂ ਬਲੌਗ ਬਣਾਓ।
ਹਾਂ ਨਹੀਂ ਤੁਸੀਂ ਹਾਂ ਤੁਸੀਂ ਸ਼ੁਰੂ ਕਰੋ, ਆਪਾਂ ਹੀ ਮਿਲਦੇ ਆ ਫਿਰ।
ਲਓ ਜੀ, ਅਸੀਂ ਹੁਣ ਜਾ ਕੇ ਆਏ ਆ ਇੱਧਰ ਆਪਣੇ ਗਰਲ ਹੋਸਟਲ।
ਗਰਲ ਹੁਟਰ
ਅਸੀਂ ਆਹ ਲੈਣ ਗਏ ਸੀਗੇ ਕਿਤਾਬ, ਸਾਡੀ ਗਈ ਵੀ ਸੀ ਧਾਰੀ ਤੇ ਮਸਾਂ ਹੀ ਆਈ ਆ ਵਾਪਸ।
ਚਾਲੀ ਰੁਪਏ
ਤੇ ਸਾਡੇ ਨਾਲ ਇੱਕ ਹੋਰ ਪੁਰਾਣੀ ਜੁੜ ਚੁੱਕਿਆ ਇਹ ਵੀਰ ਨੇ ਇੱਕ ਸਮੋਸੇ ਦੀ ਸੇਵਾ ਕਰੀ, ਮਹਾਰਾਜ ਇਹਨੂੰ ਭਾਗ ਲਾਉਣ ਅੱਗੇ ਤੋਂ ਦੋ ਦੀ ਕਰੇ ਉਹਨੇ ਵੱਧ ਸਮੋਸੇ ਖਵਾਉਣ ਦੀ ਉਹ ਐਕਸ਼ਨ, ਇਹਨੂੰ ਦੋ ਚਾਰ ਤਬਲੇ ਦੇ ਪ੍ਰੋਗਰਾਮ ਵੱਧ ਹੋਣ ਤਾਂ ਜੋ ਇਹ ਸਾਡਾ ਐਵੇਂ ਮਾਣ ਸਤਿਕਾਰ ਆਦਰ ਕਰਦਾ ਰਹੇ।
ਮਾਰਾ ਇਹਨੂੰ ਵੱਧ ਸਮੋਸੇ ਖਿਲਾਉਣ ਦੀ ਆ ਸ਼ਕਤੀਆਂ ਦੇਣ।
ਤੇ ਗਾਹਾਂ ਨੂੰ ਇਹਨੂੰ ਇੱਥੇ ਆਪਾਂ ਫੇਰ ਐਡਮਿਸ਼ਨ ਦਵਾ ਲੈਣੀ ਆ।
ਨਾ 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 ਨਾ।
ਹਾਂ, ਉਰੇ ਲੱਗਣਾ ਨਹੀਂ ਯਾਰ, ਨਹੀਂ ਯਾਰ, ਇੰਨੀ ਮਾੜੀ ਵੀ ਯੂਨੀਵਰਸਿਟੀ ਨਹੀਂ ਹੈਗੀ ਸਾਡੀ।
ਚੱਲ ਕੋਈ ਨਾ, ਲੱਗ ਜਾਂਗੇ।
ਤੇ ਬਾਕੀ ਗਰਮੀ ਬਹੁਤ ਹੈ
ਗਰਮੀ ਸਰ ਤੁਹਾਨੂੰ ਤਾਂ ਲੱਗਦੀ, ਤੁਸੀਂ ਐਡੀ ਜਾਗਟ ਚਾੜੀ ਹੋਈ ਆ।
ਕਿਉਂਕਿ ਮੈਂ ਜਾਕਟ ਜੀ ਪਾਈ ਆ।
ਨਾ ਨਾ, ਦੇ ਦੇ ਉਹ ਐਡੀ
ਉਹ ਨਹੀਂ ਯਾਰ ਮੈਂ ਤੇ ਬਾਈ
ਯੂਨੀਵਰਸਿਟੀ ਦੇ ਡਾਕਟਰ ਨਿਕਲੇ
ਇਹ ਇਹ
ਕਰਦੇ ਕੈਮਰਾ ਦੂਆ ਕਰਦੇ।
ਨਾ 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 ਨਾ।
ਤੇ ਹੁਣ ਆਪਾਂ ਜਾਵਾਂਗੇ ਜੀ ਆਪਣੇ ਸਟੂਡੀਓ ਹਨਾ, ਉਹੀ ਜਗ੍ਹਾ ਜਿੱਥੇ ਪਹਿਲਾਂ ਦੋ ਵਲੋਗ ਪਾਈ ਦੀ, ਉੱਥੇ ਉਸੇ ਜਗ੍ਹਾ ਜਾ ਕੇ ਹੁਣ ਅਸੀਂ ਫੇਰ ਅੱਜ ਦਾ ਵਲੋਗ ਉੱਥੇ ਹੀ ਪੂਰਾ ਕਰਾਂਗੇ।
ਹੂੰ ਉੱਥੇ ਜਾ ਕੇ ਕਰਾਂਗੇ ਗੱਲਬਾਤ।
ਤੇ
ਬਾਕੀ ਸਾਡਾ ਕੁਝ ਨਹੀਂ ਪਤਾ ਜੀ, ਅਸੀਂ ਵੀ ਮਨ ਕਿੱਧਰ ਬਣ ਜਾਂਦਾ, ਕੀ ਕਰ ਲੈਣਾ।
ਆਹ ਸੋਚ ਕੇ ਤਾਂ ਅਸੀਂ ਘਰੋਂ ਵੀ ਆਏ ਸੀਗੇ ਵੀ ਪਹਿਲਾਂ ਸਿੱਧਾ ਸਟੂਡੀਓ ਜਾਣਾ ਹੀ, ਹੋਰ ਪਾਸੇ ਹੀ ਜਾਣਾ ਹੀ ਨਹੀਂ ਹੈਗਾ, ਤੇ ਸਾਜਰੇ ਜਾਵਾਂਗੇ ਅੰਤਰ।
ਨਹੀਂ, ਉਹ ਅੰਤਰ ਧਿਆਨ ਵੀ ਹੋ ਜਾਂਦੇ ਆ।
ਸੋ ਪਲੀਜ਼ ਗਾਇਜ਼, ਅਸੀਂ ਆ ਯੂਨੀਵਰਸਿਟੀ ਦੇ ਉਹ ਦੋ ਮਹਾਨ ਹਸਤੀਆਂ, ਮੈਂ ਉਹ ਉਹ 'ਚ ਵੀ ਪਾਈ ਸੀ ਨਾ ਫੋਟੋ ਵੀ ਉਹ ਮਹਾਨ ਰੂਹਾਂ, ਮਹਾਨ ਹਸਤੀਆਂ ਜਿਹਨੇ ਦਰਸ਼ਨ ਹੋਣੇ, ਤੁਸੀਂ ਭਾਗਾਂ ਵਾਲੇ ਹੋ, ਕਰਮਾਂ ਵਾਲੇ ਹੋ, ਤੁਸੀਂ ਦਰਸ਼ਨ ਕਰਦੇ ਰਹੋ।
ਹਾਂ, ਤੇ ਬਾਅਦ ਤੁਸੀਂ ਇਹ ਦੇਖੋ ਵੀ ਆਉਣ ਵਾਲੇ ਕੁਝ ਕੁ ਸਾਲਾਂ ਸਾਡੀ ਮੂਰਤੀ ਲੱਗ ਜਾਣੀ ਹੈ ਉਰੇ,
ਉਹ ਉੱਥੇ ਐਂਟਰੈਂਸ ਤੇ, ਹਾਂ ਵੱਡੀ।
ਸਮਾਧੀ ਸਮਾਧੀ ਬਣੂਗੀ
ਕਿਉਂਕਿ ਘੱਟੋ ਘੱਟੋ ਘੱਟ ਕਹਿੰਦੇ ਸੀ ਸਾਨੂੰ ਸੱਤ ਅੱਠ ਸਾਲ ਤਾਂ ਹੋਏ ਗਏ ਮੈਨੂੰ ਤਾਂ, ਘੱਟੋ ਘੱਟ ਜੇ ਨੌ ਸਾਲ ਲਾ ਕੇ ਰੱਖੀਏ ਆਪਾਂ।
ਜਾਂ ਫਿਰ ਸਮਾਧੀ ਬਣੂ ਪੱਕੀ।
ਮੈਨੂੰ ਦੋ ਤੇ ਦੋ ਚਾਰ ਪੰਜ ਸਾਲ ਹੋ ਗਏ ਮੈਨੂੰ, ਹਲੇ ਪੀ ਐਚ ਡੀ ਲਵਾਉ ਡੇਢ ਸਾਲ ਹੋਰ।
ਇਹ ਤੁਹਾਡਾ ਕਿੰਨਵਾਂ ਸਾਲ ਹੈ ਜੀ?
ਮੇਰਾ last year, third year.
Third year. ਅੱਛਾ, ਤੁਹਾਡਾ ਤੀਜਾ ਹੀ ਸਾਲ ਹੈ।
ਹਾਂਜੀ
ਚਲੋ ਇੰਨੇ ਕੁ ਤਾਂ ਅਸੀਂ ਉਹੀ ਘੁੰਮਦੇ ਫਿਰਦੇ ਨਿਕਾਲਤੇ ਜੀ। ਤੇ ਲਓ ਜੀ, ਆ ਕਹਿੰਦੇ ਸ਼ਾਹ
ਹਮ ਹੈ ਯੂਨੀਵਰਸਿਟੀ ਕੇ ਦੋਨੋਂ ਪੜਾਕੂ ਮੁੰਡੇ। ਉਹਨਾਂ ਮੁੰਡੇ ਤਾਂ ਹੁਣ ਕਿੱਥੇ ਰਹਿ ਗਏ ਸੀ।
ਹੁਣ ਤਾਂ ਬਜ਼ੁਰਗ ਹੋ ਗਏ, ਉਮਰਾਂ ਹੋ ਗਈਆਂ, ਠੰਡ ਲੱਗਦੀ ਆ। ਦੇਖੋ ਤਾਂ ਸਹੀ ਤੁਸੀਂ, ਲੈ ਲੋਕ ਅੱਧੀਆਂ ਬਾਹਾਂ ਹੀ ਫਿਰਦੇ ਨੇ, ਅਸੀਂ ਇੱਥੇ ਕੋਟ ਚਾੜੀ ਫਿਰਦੇ ਆ, ਕੀ ਕਹਿ ਸਕਦੇ ਆ। ਬਾਕੀ ਸੇ
ਸਾਡੀਆਂ ਜਿਹੜੀਆਂ ਅੰਦਰੂਨੀ ਉਹ ਨੇ ਪਾਵਰਾਂ ਨੇ, ਉਹ ਕੋਟਾਂ ਦੇ ਵਿੱਚੋਂ ਨਿਕਲਦੀਆਂ ਨੇ ਫਿਰ
ਹਾਂ,
ਬਾਕੀ ਕਹਿੰਦੇ
ਪੂਰੀ ਪ੍ਰੈਸ਼ਰ ਨਾਲ।
ਐ ਉਹ ਤਿਰੰਗਾ ਬਣ ਬਣ ਕੇ।
ਨਾ ਨਾ ਕਹਿੰਦੇ ਕਹਿੰਦੇ ਸਿਹਤ ਠੀਕ ਨਹੀਂ ਹੈਗੀ, ਤਾਂ ਵੀ ਦੋ ਸਮੋਸੇ ਭੜਕਾਤੇ ਆ।
ਆਏ ਹਾਏ,
ਅੱਗੇ ਪਰੌਂਠੇ ਪਰੌਂਠੇ ਵੀ ਚੱਲਦੇ ਰਹਿੰਦੇ ਆ, ਸਵੇਰੇ ਪਹਿਲਾਂ ਖਾ ਕੇ ਆਏ, ਕੇਲੇ ਵੀ, ਬਨਾਨਾ ਸ਼ੇਕ
ਕੇਲੇ ਵੀ ਖਾਏ ਆ।
ਪਹਿਲਾਂ ਤੇ ਘਰੇ ਦੋ ਕੇਲੇ ਖਾ ਕੇ ਆਉਣ ਸਾਰ ਜੱਗ ਕਰਾਈ ਬੈਠਾ ਬਨਾਨਾ
ਵੀ। ਚੱਲ ਆਪਾਂ ਕਿਹੜਾ ਸੁਰ ਲਾਉਣੇ ਨੇ ਹੋਰ
ਇਹ ਵੀ
ਸ਼ੇਕ ਦਾ ਇੱਕ ਜੱਗ।
ਦੁਬਾਰਾ ਯਾਰ।
ਉਹਦੇ ਦੇਖ ਬਾਈ, ਦੋ ਦੋ ਕੇਲੇ ਘਰੇ ਖਾ ਕੇ ਆਇਆ, ਆਉਣ ਸਾਰ ਜੱਗ ਫੜਾਤਾ ਬਨਾਨਾ ਸ਼ੇਕ ਦਾ,
ਹਾਂ ਕੀ
ਚਲੋ ਜੀ,
ਕਹਿੰਦਾ ਪੀ।
ਯਾਰ, ਇੱਕ ਦਾ ਬੰਦੇ ਦਾ ਧਿਆਨ ਰੱਖੋ ਵੀ ਬੰਦੇ ਨੂੰ ਡਾਈਟ ਵਧੀਆ ਖਵਾ
ਨਹੀਂ ਧਿਆਨ
रुको जरा, सबर करो, बोला धक्का बुक्की नहीं करना।
ਸਹੀ ਇਹ ਗੱਲ ਹੈ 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 ਇਹ ਗੱਲ ਹੈ, ਮੰਨਦਾ ਮੰਨਦਾ।
ਤਾਂ ਰੱਖੋ, ਕਬਜ਼ ਨਾ ਨਾ ਕਰਾਓ। ਧਿਆਨ ਧਿਆਨ ਰੱਖ ਰੱਖ ਕੇ, ਧਿਆਨ ਰੱਖ ਕੇ ਕਬਜ਼ ਕਰਾ ਦੇ।
ਠੀਕ ਆ। ਫਿਰ ਇੱਥੇ ਆ ਕੇ ਅੱਜ ਅਸੀਂ ਬਹੁਤ ਨਾ ਨਾ ਅੱਜ
ਉਹ ਕੋਈ ਨਾ, ਦਵਾਈ ਵੀ ਦੇ ਦਾਂਗੇ।
ਉਹ ਪਹਿਲਾਂ ਖੁੱਲੀ ਨਹੀਂ, ਉਹ ਬੰਦ ਨਹੀਂ ਹੋਈ, ਉਹ ਫਿਰ ਹੁਣ ਆਉਣੀ ਨਹੀਂ
ਅਸੀਂ ਅੱਜ ਅਸੀਂ ਬਹੁਤ ਟਾਈਮ ਬਾਅਦ ਨਾ ਕਹਿੰਦੇ ਉਹ ਉਹ ਕੰਟੀਨ ਦੀ ਚਾਹ ਪੀਤੀ ਅੱਜ ਕਾਫੀ ਦਿਨਾਂ ਬਾਅਦ।
ਦਾ ਦੋ ਸਮੋਸੇ
ਉਹ ਚੱਲ ਸਮੋਸੇ ਦਾ ਯਾਰ ਕੋਈ ਵੱਡੀ ਗੱਲ ਨਹੀਂ।
ਯਾਰ। ਸਮੋਸੇ ਨਾ ਯਾਦ ਕਰਾਇਆ ਕਰ, ਉਹ ਤਾਂ ਉਹ ਨਹੀਂ ਸਾਡਾ ਸਾਡਾ ਜਿਹੜਾ ਮੇਦਾ ਹੌਲ ਕਰ ਜਾਂਦਾ।
ਉਹ ਦੇਖ। ਹਾਂ, ਹੋਲ ਦਾ।
ਹਾਂ, ਮੇਦੇ 'ਚ ਹੌਲ ਪੈਂਦੇ ਆ।
ਗਰਮੀ।
ਬੱਲਾ ਬੱਲਾ ਬੱਲਾ,
ਵਾਹ ਕਿਆ ਸੀਨ ਹੈ।
ਉਹ ਸੇਲ ਲੱਗੀ ਆ ਚਾਚਾ ਅੱਜ। ਉਹ ਜਿਵੇਂ ਕਹਿੰਦੇ ਬੈਂਕ ਵਾਲੀ ਦੇ ਆਕਸ਼ਨ ਹੈ।
ਕਹਿੰਦੇ ਆਪਾਂ ਬੈਂਕ ਦੇ ਵਿੱਚ ਚੈੱਕ ਆਪਣਾ ਕਰੇ ਜਾਂਦਾ ਕਲੀਅਰਿੰਗ ਵਾਲਾ, ਤੇ ਇੱਕ ਮਿੰਟ ਤੇ ਤੇ ਕਹਿੰਦੇ ਕੱਲ ਨੂੰ ਪੈਸੇ ਆਉਣਗੇ। ਅੱਜ ਦੇ ਲੈਣ ਲਈ ਅਸੀਂ ਫੇਰ ਗਰੀਬ ਰਹਿ ਗਏ ਜੀ,
देखा आपने लापरवाही का नतीजा है।
ਕੱਲ ਨੂੰ ਥੋੜੇ ਜ਼ਿਆਦਾ ਅਮੀਰ ਹੋਵਾਂਗੇ ਇਹ ਤੋਂ। ਤੇ ਲਓ ਜੀ, ਜਾਣਾ ਤਾਂ ਆਪਾਂ ਸਟੂਡੀਓ ਸੀਗਾ, ਤੇ ਮੈਂ ਸੋਚਿਆ ਵੀ ਚਲੋ ਰੁਪਈਆਂ ਵਾਲਾ ਵੀ ਹਿਸਾਬ ਕਿਤਾਬ ਜਾਂ ਨਿਬੇੜ ਲਈਏ ਵੀ ਚਾਹੀਦੇ ਨੇ ਸਾਨੂੰ। ਠੰਡ ਆ ਗਈ, ਹੁਣ ਕੱਪੜੇ ਵੀ ਲੈਣੇ ਆ। ਗਿਰ ਜਾ ਵਿੱਚ, ਗਿਰ ਜਾਵੇ।
ਨਾ ਨਾ ਸਟੰਟ ਕਰਾ
ਤੇ ਲਓ ਜੀ, ਹੁਣ ਆਪਾਂ ਮਿਲਦੇ ਹਾਂ ਸਟੂਡੀਓ। ਚੰਗਾ ਜੀ, ਸਤਿ ਸ੍ਰੀ ਅਕਾਲ। ਲਓ ਜੀ, ਆਪਾਂ ਸਟੂਡੀਓ 'ਚ ਸਟੂਡੀਓ ਅਸੀਂ ਗਏ ਸੀਗੇ ਤੇ ਇੱਕ ਨੇ ਸਾਡੇ ਨਾਲ ਪੁਰਾਣੀ ਜੁੜ ਚੁੱਕਿਆ। ਸਤਿ ਸ੍ਰੀ ਅਕਾਲ। ਤੇ ਸਟੂਡੀਓ ਜਾ ਕੇ ਆਪਾਂ ਕਰਨੀ ਤਾਂ ਐਡੀਟਿੰਗ ਸੀਗੀ, ਤੇ ਪੁਰਾਣੀ ਨੀਂਦ ਆ ਰਹੀ, ਕਹਿੰਦਾ ਮੈਂ ਪੀਣੀ ਚਾਹ ਏ।
ऐसे तो नहीं होता है।
ਤੇ ਚਾਹ ਪੀ ਕੇ ਤੁਹਾਨੂੰ ਕਿੱਦਾਂ ਲੱਗਿਆ? ਤੁਸੀਂ ਚਾਹ ਪੀਤੀ ਨਹੀਂ ਹਜੇ?
ਮੈਂ ਮਜੀਤੋ।
ਮੈਂ ਮੈਂ
ਮੋਹਿਤ
ਹੋਰ ਵੀਰੇ ਸਾਡੀ ਲੈਂਗੁਏਜ ਤੇ
ਮੋਹਿਤ
ਮੈਂ ਨਾ ਨਾ ਮੈਂ
ਉਹ ਯਾਰ ਫੇਰ ਉਹ ਯਾਰ ਚਾਹੇ ਮੋਹਿਤ
ਮੋਹਿਤ ਮੋਹਿਤ
ਓਏ ਨਹੀਂ ਨਹੀਂ ਸੁਣਦਾ ਸੀ, ਉਹ ਕਹਿੰਦੇ ਨੇ ਅਮੀਰਾਂ ਵਾਲੀ ਚੋਚ ਬਾਈ,
ਹੋਵੇ ਚਾਹੇ ਮੋਹਿਤੋ ਹੋਵੇ, ਜੋ ਮਰਜ਼ੀ ਹੋਵੇ।
ਨਹੀਂ, ਮੋਹਿਤੋ ਪਤਾ ਵੈਸੇ ਤਾਂ ਆਪਾਂ ਚੱਲ ਠੀਕ ਆ, ਉਹ
ਮਹਿੰਗੀਆਂ ਚੀਜ਼ਾਂ ਪੀਂਦੇ ਨੇ,
ਯਾਰ ਕਹਿਣ ਨੂੰ ਅੰਗਰੇਜ਼ਾਂ ਦੀ ਜਿਸ ਕੱਦ ਨੇ ਦੇਤੀ ਆ।
ਅੰਗਰੇਜ਼ਾਂ ਦੀ ਨਹੀਂ, ਜਿੱਥੇ ਦੀ ਮੋਹਿਤੋ ਆ ਉਹਨਾਂ ਨੂੰ ਜੇ ਕਹਿਣਾ ਹੀ ਨਹੀਂ ਆਉਂਦਾ।
ਹਾਂ,
ਆਪਾਂ ਨੂੰ ਤਾਂ ਕਹਿਣਾ ਆਉਂਦਾ, ਆਪਾਂ ਕਹਾਂਗੇ।
ਸਾਡਾ ਧੱਕਾ ਚੱਲਦਾ।
ਆਹ ਕੀ ਨੇ
ਇਹ ਜੀ ਇਹ ਕਹਿੰਦੇ ਨੇ ਵਿਹੜੇ ਵਾਲੇ ਆ ਜੀ।
ਘੁਮਾ ਕੇ ਦਿਖਾ।
ਕਾਕਾ
ਉਹ ਚ ਰੱਖ।
ਇਹ ਜੀ ਵਿਹੜੇ ਵਾਲੇ ਚੜਾਮ ਇਕੱਠੇ ਹੋਏ ਜੀ।
ਮਜ਼ਾ ਤਾਂ ਬਹੁਤ ਆ ਰਿਹਾ ਹੈ।
ਲਓ ਜੀ, ਹੁਣ ਸਟੂਡੀਓ ਪਹੁੰਚ ਚੁੱਕੇ ਆ ਜੀ, ਤੇ ਹੁਣ ਦਾਸ ਹੁਣੀ ਬੈਠੇ ਨੇ ਐਡੀਟਿੰਗ ਤੇ। ਇੱਕ ਐਡੀਟਿੰਗ ਵਾਲਾ ਕੰਮ ਇੱਧਰ ਆ, ਪੁਰਾਣੀ ਨੂੰ ਵੀ ਲਾਣਾ ਹੈਗਾ, ਤੇ ਬਾਕੀ ਹਾਂ
ਵੱਡੀ ਵੱਡੀ ਇਹ ਕਰਦੇ, ਛੋਟੀ ਮੈਂ ਕਰਦੀ ਆ।
क्या बात है सर, क्या बात है सर, क्या बात, ये बात है।
ਆਹ ਲਾ ਲਓ ਵੀ ਥੋੜੀ ਜਿਹੜੀ ਤਕੜੇ ਲੈਵਲ ਦੀ ਕਰਦੇ ਆ ਉਹ ਫੋਨ 'ਚ ਹੁੰਦੀ ਆ, ਫਿਰ ਇਹਨੂੰ ਕਹਿੰਦੇ ਆ, ਤੇ ਜਿਹੜੀ ਥੋੜੀ ਹੁੰਦੀ ਆ ਛੋਟੇ ਲੈਵਲ ਦੀ ਪਰ ਐਚ ਡੀ ਪੂਰੀ ਕਹਿੰਦੇ ਨੇ ਜਿਹਨੂੰ, ਉਹ ਦਾਸ ਹੋਣੀ ਕੰਪਿਊਟਰ 'ਚ ਕਰਦੇ ਨੇ।
ਹੂੰ
ਉਹ ਲੱਗਣਗਾ। ਦੇਖੋ ਵੀ ਸਾਡਾ ਸੈਟਅਪ ਲੱਗਿਆ ਬਾਈ ਪੂਰਾ, ਠੀਕ ਹੈ ਜੀ, ਤਿਆਰੀ ਹੈ। ਤੇ ਉਹ ਪਿੱਛੇ ਸਾਡਾ ਸਟੂਡੀਓ ਤੁਸੀਂ ਦੇਖਦੇ ਹੋ ਹਰ ਵੀਡੀਓ 'ਚ। ਤੁਸੀਂ ਲਾਈਟਾਂ ਦੱਸੋ ਸੋਹਣੀਆਂ ਲੱਗਦੀਆਂ ਨੇ। ਤੇ ਬਾਕੀ ਇਹ ਲੋ ਜੀ, ਆਪਣਾ ਫਸਟ ਡੇ ਵਲੌਗ ਸੀਗਾ ਜਿਹੜਾ ਆਪਾਂ ਤੀਹ ਡੇ ਦਾ ਕਿਹਾ ਸੀਗਾ। ਆਪਾਂ ਇਹ ਵਲੌਗ ਨੂੰ ਅੱਜ ਇੱਥੇ ਹੀ ਐਂਡ ਕਰ ਦੇਂਗੇ ਵੀ ਫਸਟ ਵਲੌਗ ਆ, ਹਜੇ ਆਪਾਂ ਬਾਹਲਾ ਲੰਬਾ ਨਹੀਂ ਖਿੱਚਾਂਗੇ।
ਹੂੰ
ਨੰਬਰ ਦੋ ਤੇ, ਕਿਉਂਕਿ ਇੱਥੋਂ ਹੁਣ ਅਸੀਂ ਕੁਝ ਕਰਨਾ ਨਹੀਂ, ਫਿਰ ਤੁਸੀਂ ਕਹਿਣਾ ਉੱਥੇ ਆ ਕੇ ਬਹਿ ਕੇ ਲੱਗ ਗਏ ਬੋਲਣ, ਤੇ ਬਾਹਰ ਜੋ ਵੀ ਘੁੰਮਣਾ ਫਿਰਨਾ ਸੀ ਉਹ ਹੋ ਲਿਆ। ਤੇ ਬਾਕੀ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਓ, ਬਾਕੀ ਕਮੈਂਟ ਕਰਕੇ ਦੱਸਿਓ ਵੀ ਸਾਡਾ ਇਹ ਵਲੌਗ ਅੱਜ ਦਾ ਕਿਵੇਂ ਲੱਗਿਆ। ਤੇ ਬਾਕੀ ਲਗਾਤਾਰ ਕੱਲ੍ਹ ਵਾਲਾ ਕੱਲ੍ਹ ਆਊਗਾ, ਬਾਕੀ ਹੁਣ ਲਗਾਤਾਰ ਤੀਹ ਦੇ ਤੀਹ ਦਿਨ ਅਸੀਂ ਭੋਰਦੇ ਰਹਾਂਗੇ।
ਕੱਲ ਵਾਲਾ ਕੱਲ੍ਹ ਨੂੰ ਜੀ।
ਸਤਿ ਸ਼੍ਰੀ ਅਕਾਲ।